ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਵੈੜ ਆ, ਵੱਧ ਜਾਣਕਾਰੀ ਲੈਣੀ ਆਪਾਂ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਹਰਜਿੰਦਰ ਸਿੰਘ ਬਾਈ।
ਪਿੰਡ?
ਪਿੰਡ ਢੱਲਵਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਇਹ ਵੀ ਦੱਸੋ ਗਾਂ ਦੀ ਜਾਣਕਾਰੀ, ਕਿਵੇਂ ਸੂਈ ਸੂਈ ਵੀਰੇ?
ਗਾਂ ਬਾਈ ਦੂਜੇ ਸੂਏ ਸੂਈ ਆ।
ਹਾਂਜੀ।
ਤੇ ਮਗਰ ਬੱਚਾ, ਚੌਵੀ ਪੱਚੀ ਲੀਟਰ ਦੁੱਧ ਹੁਣ ਤਿਆਰ ਆ ਬਾਈ ਇਹ।
ਚੌਵੀ ਪੱਚੀ ਲੀਟਰ, ਚਾਹੇ ਦੋ ਡੰਗ ਚੋਲੇ ਜੀ?
ਹਾਂ ਹਾਂ ਬਾਈ, ਦੋ ਡੰਗ ਚੋਲੇ।
ਮਗਰ ਬੱਸਾ?
ਹਾਂ ਬਾਈ, ਮਗਰ ਬੱਚਾ।
ਲੋ ਭਰਾ, ਚੈੱਕ ਕਰ ਸਕਦੇ ਥਾਂ ਤੁਹਾਨੂੰ। ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰ ਸਕਦੇ ਹੋ। ਮੜੇ ਹੋਈ ਸਾਈਡ ਤੇ, ਮੜੇ ਫੇਸ ਦਿਖਾ ਦੀ ਦਾ। ਲੋ ਜੀ, ਤਾਜੀ ਸੂਈ ਬੱਸੀ ਜਾਤ ਵਾਲੀ। ਬਾਕੀ ਵੱਡੀ ਵੀਡੀਓ ਚ ਭਰਾ ਚੰਗੀ ਤਰ੍ਹਾਂ ਵਿਖਾਈ ਵੀ ਆ, ਠੀਕ ਹੈ ਨਾ? ਤੋਰਾ ਤਾਰਾ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਲੋ ਜੀ, ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਵੀ ਦੱਸਦੇ ਭਰਾ, ਠੀਕ ਹੈ ਨਾ? ਲੋ ਜੀ, ਸਾਈਡ ਚੈੱਕ ਕਰ ਸਕਦੇ ਇੱਧਰਲੀ। ਲੋ ਜੀ, ਮਗਰ ਬੱਸਾ ਕਰਮਾਂ ਵਾਲੀ ਹੈ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.